ਵੀ ਇਹਨਾਂ ਨਾਲ ਸਾਡਾ ਕੋਈ ਵਾਸਤਾ ਨਹੀਂ ਸੀ, ਪਰ ਇਹਨਾਂ ਨੇ ਦਿੱਲੀ ਨੂੰ ਜਾਂਦੇ ਮੂੰਹ ਟਰੈਕਟਰਾਂ ਦੇ ਪਿੱਛੇ ਪੰਜਾਬ ਨੂੰ ਕਰਾ ਲਿਆ। ਹੁਣ ਇਹਦਾ ਭੁਗਤਣਾ ਹੁਣ ਭਗਵੰਤ ਮਾਨ ਨੂੰ ਪੈਣਾ। ਚਾਰ ਚਾਰ ਪੰਜ ਪੰਜ ਗੱਡੀਆਂ ਮਗਰ ਲਾ ਕੇ ਅਰੈਸਟ ਕਰਕੇ ਬਹਾਦਰਗੜ੍ਹ ਲੈ ਗਏ। ਸ਼ਾਮ ਨੂੰ ਪਤਾ ਲੱਗਿਆ ਕਿ ਮੋਰਚਿਆਂ ਤੇ ਹਮਲਾ ਹੋ ਗਿਆ। ਇਸ ਮਹੀਨੇ ਦੇ ਵਿੱਚ ਤਿੰਨ ਵਾਰੀ ਅਰੈਸਟ ਕੀਤਾ ਗਿਆ। ਅਸੀਂ ਨਹੀਂ ਡਰਨ ਵਾਲੇ। ਗੁਰਲਾਲ ਘਨੌਰ ਨੂੰ ਐਮਐਲਏ ਸ਼ਿਪ ਤੋਂ ਬਰਖਾਸਤ ਕੀਤਾ ਜਾਵੇ।
ਪੂਰੇ ਪੰਜਾਬ ਦੇ ਵਿੱਚ ਅੱਜ ਕਿਸਾਨ ਵਿਧਾਇਕਾਂ ਅਤੇ ਮੰਤਰੀਆਂ ਦੇ ਦਫ਼ਤਰਾਂ ਤੇ ਘਰਾਂ ਦੇ ਬਾਹਰ ਬੈਠੇ ਨੇ, ਕਿਉਂਕਿ ਪਿਛਲੇ ਦਿਨੀ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਤੇ ਕਾਰਵਾਈ ਹੋਈ, ਕਿਸਾਨ ਉਸ ਨੂੰ ਲੈ ਕੇ ਰੋਸ ਵਿੱਚ ਨੇ। ਇਹ ਹਰਦੀਪ ਸਿੰਘ ਮੁੰਡੀਆਂ ਦਾ ਦਫ਼ਤਰ ਹੈ, ਲੁਧਿਆਣਾ ਦੇ ਸਾਹਨੇਵਾਲ ਹਲਕੇ ਦੇ ਵਿਧਾਇਕ ਵੀ ਹੈ ਔਰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਹੈ, ਔਰ ਇਸੇ ਦਫ਼ਤਰ ਦੇ ਬਾਹਰ ਜਿਹੜੇ ਕਿਸਾਨ ਆ ਉਹ ਰੋਸ ਵਿੱਚ ਨੇ। ਦਿਲਬਾਗ ਜੀ, ਕਿਵੇਂ ਦੇਖਦੇ ਹੋ ਪੂਰੀ ਤਸਵੀਰ ਨੂੰ? ਤੁਸੀਂ ਤਾਂ ਉੱਥੇ ਹੈਗੇ ਸੀ, ਕੀ ਲੱਗਦਾ ਕੀ ਹੈ ਕਿ ਪੰਜਾਬ ਸਰਕਾਰ ਦੀ ਮਨਸ਼ਾ ਕੀ ਸੀ? ਪੰਜਾਬ ਸਰਕਾਰ ਆਖਦੀ ਹੈ ਕਿ ਕੇਂਦਰ ਦੀਆਂ ਮੰਗਾਂ ਨੂੰ ਲੈ ਕੇ ਉਹ ਧਰਨੇ ਦੇ ਰਹੇ ਨੇ, ਸਾਡੇ ਨਾਲ ਕੋਈ ਵਾਸਤਾ ਨਹੀਂ।
ਦੇਖੋ ਜੀ, ਇਹ ਗੱਲ ਸੱਚੀ ਆ ਵੀ ਇਹਨਾਂ ਨਾਲ ਸਾਡਾ ਕੋਈ ਵਾਸਤਾ ਨਹੀਂ ਸੀ, ਪਰ ਇਹਨਾਂ ਨੇ ਦਿੱਲੀ ਨੂੰ ਜਾਂਦੇ ਮੂੰਹ ਟਰੈਕਟਰਾਂ ਦੇ ਪਿੱਛੇ ਪੰਜਾਬ ਨੂੰ ਕਰਾ ਲਿਆ। ਹੁਣ ਇਹਦਾ ਭੁਗਤਣਾ ਹੁਣ ਭਗਵੰਤ ਮਾਨ ਨੂੰ ਪੈਣਾ। ਬੜੇ ਤਰੀਕੇ ਨਾਲ, ਬੜੇ ਧੋਖੇ ਦੇ ਨਾਲ ਮੀਟਿੰਗ 'ਚ ਬੁਲਾ ਕੇ, ਇਹਨਾਂ ਦੇ ਮੰਤਰੀ ਵਿੱਚ ਬੈਠੇ ਸੀ ਦੋ, ਅਸੀਂ ਉਹਨਾਂ ਨੂੰ ਸਪੈਸ਼ਲ ਪੁੱਛਿਆ ਵੀ ਇਹ ਫੋਰਸ ਕਾਹਤੋਂ ਲਾਤੀ ਆ? ਮਤਲਬ ਚਲੋ ਖੁੱਡੀਆਂ ਸਾਹਿਬ ਇੱਕ ਵਧੀਆ ਮੰਤਰੀ, ਜਿਹੜਾ ਵਧੀਆ ਉਹਨੂੰ ਵਧੀਆ ਹੀ ਕਵਾਂਗੇ ਅਸੀਂ, ਉਹਨਾਂ ਦੇ ਕੋਲੋਂ ਜਵਾਬ ਨਹੀਂ ਆਇਆ। ਉਹ ਕਟਾਰੂ ਚੱਕ ਝੂਠ ਦੀ ਪੰਡ, ਨਾ ਜੀ ਨਾ, ਕਹਿੰਦਾ ਤਿਲ ਜਿੰਨਾ ਵੀ ਫਰਕ ਨਹੀਂ, ਤਿਲ ਜਿੰਨਾ ਵੀ ਨਾ ਨਾ ਕੋਈ ਸਾਡਾ। ਇਹ ਤਾਂ ਇਹ ਨਸ਼ਿਆਂ ਲਈ ਲਾਈ ਆ। ਨਸ਼ਿਆਂ ਦਾ ਕਹਿ ਕੇ ਅਸੀਂ ਉੱਥੋਂ ਨਿਕਲੇ ਆ ਬਾਹਰ, ਇਕੱਲੇ ਇਕੱਲੇ ਲੀਡਰ ਦੇ ਉੱਪਰ ਇੱਕ ਡੀਐਸਪੀ, ਦੋ ਐਸਐਚਓ, ਚਾਰ ਚਾਰ ਪੰਜ ਪੰਜ ਗੱਡੀਆਂ ਮਗਰ ਲਾ ਕੇ ਅਰੈਸਟ ਕਰਕੇ ਬਹਾਦਰਗੜ੍ਹ ਲੈ ਗਏ। ਸ਼ਾਮ ਨੂੰ ਪਤਾ ਲੱਗਿਆ ਕਿ ਮੋਰਚਿਆਂ ਤੇ ਹਮਲਾ ਹੋ ਗਿਆ, ਔਰ ਹਮਲਾ ਵੀ ਇਹ ਪਾਕਿਸਤਾਨ ਨਾਲੋਂ ਭੈੜਾ ਹੋਇਆ। ਪਾਕਿਸਤਾਨ ਵੇਲੇ ਵੀ ਇਹੋ ਜਿਹਾ ਕੰਮ ਨਹੀਂ ਸੀ ਹੋਇਆ। ਉਹ ਵੀ ਜੇ ਲੁੱਟ ਕੀਤੀ ਤੇ ਦੂਜੇ ਨੇ ਦੂਜੇ ਦੀ ਕੀਤੀ, ਆਪਣਿਆਂ ਦੀ ਨਹੀਂ ਸੀ ਕੀਤੀ। ਇਹ ਤੇ ਗੁਰੂ ਨਾਨਕ ਦੇਵ ਜੀ ਦੀ ਖੇਤੀ ਆ, ਜਿਨ੍ਹਾਂ ਨੇ ਸਾਨੂੰ ਪੰਥ ਤੇ ਦੂਜੀ ਖੇਤੀ ਦਿੱਤੀ ਸੀ, ਔਰ ਉਹਨਾਂ ਦਾ ਸਮਾਨ ਲੁੱਟਿਆ ਇਹਨਾਂ ਨੇ। ਔਰ ਜਿਹੜਾ ਤਿਲ ਤਿਲ ਦੇ ਨਾਲ ਲੋਕਾਂ ਨੇ ਇਕੱਠਾ ਕਰਕੇ ਬਣਾਇਆ ਸੀ, ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸਾਰੀਆਂ ਜਥੇਬੰਦੀਆਂ ਨੇ ਬਣਾਇਆ ਸੀ। ਸਾਡੇ ਸ਼ੈੱਡ ਤੋੜੇ ਗਏ, ਟਰਾਲੀਆਂ ਦੇ ਵਿੱਚ ਲੱਗਿਆ ਸਾਰਾ ਸਮਾਨ ਤੋੜਿਆ ਗਿਆ। ਇਹਨਾਂ ਦਾ ਐਮਐਲਏ ਗੁਰਲਾਲ ਘਨੌਰ, ਜਿਹਦੇ ਮੋਹਰੇ ਹੁਣ ਲਿਖਤਾ ਲੋਕਾਂ ਨੇ ਟਰਾਲੀ ਚੋਰ, ਉਹਦੇ ਭੂਆ ਦੇ ਮੁੰਡੇ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ, ਔਰ ਜਿਹਦੇ ਘਰੋਂ ਫੜੀਆਂ ਗਈਆਂ, ਫੌਜੀ ਸਾਹਿਬ ਸਾਡੇ ਨਾਲ ਬੈਠੇ ਆ, ਇਹਨਾਂ ਦੀ ਟਰਾਲੀ ਦੇ ਉੱਤੇ ਪਰਚਾ ਦਰਜ ਕਰਾਇਆ ਫਿਰ ਅਸੀਂ ਉੱਤੇ।
ਚਲੋ ਹੁਣ ਜਿਹੜੀਆਂ ਮੰਗਾਂ ਨੇ, ਮੰਗਾਂ ਤਾਂ ਲਗਾਤਾਰ ਤੁਸੀਂ ਉਸ ਮੰਗਾਂ ਨੂੰ ਲੈ ਕੇ ਸੜਕਾਂ ਤੇ ਹੀ ਹੋ। ਅਗਲੀ ਰਣਨੀਤੀ ਕੀ ਹੈ ਇਸ ਧਰਨੇ ਤੋਂ ਬਾਅਦ?
ਇਹਨਾਂ ਨੇ ਸੋਚਿਆ ਵੀ ਫੜ ਲਿਆ, ਦਬਾਤਾ, ਹੁਣ ਜੇਲ੍ਹਾਂ 'ਚ ਪਏ ਆ ਵੀ ਇਹ ਦਬ ਜਾਣਗੇ, ਇਹ ਮੁੜ ਕੇ ਆਉਣਾ ਨਹੀਂ। ਅਸੀਂ ਕੋਈ ਨਵੇਂ ਜੇਲ੍ਹਾਂ 'ਚ ਗਏ ਆ ਜਾਂ ਨਵੇਂ ਜਾਣਾ?
ਇਸ ਮਹੀਨੇ ਦੇ ਵਿੱਚ 3 ਵਾਰੀ ਅਰੈਸਟ ਕੀਤਾ ਗਿਆ। ਅਸੀਂ ਨਹੀਂ ਡਰਨ ਵਾਲੇ। ਮੰਗਾਂ ਸਾਡੀਆਂ ਜਿਹੜੀਆਂ ਹੁਣ ਜਿਹੜੀਆਂ 12 ਮੰਗਾਂ ਦੇ ਨਾਲ ਸਾਡੀਆਂ ਮੰਗਾਂ ਨੇ ਜੀ, ਇੱਕ ਤੇ ਸਾਡੇ ਸਮਾਨ ਦੀ ਭਰਪਾਈ ਕੀਤੀ ਜਾਵੇ, ਦੂਜਾ ਗੁਰਲਾਲ ਘਨੌਰ ਨੂੰ ਐਮਐਲਏ ਸ਼ਿਪ ਤੋਂ ਬਰਖਾਸਤ ਕੀਤਾ ਜਾਵੇ। ਇੱਕ ਸਾਡੇ ਬ੍ਰਹਮਕੇ ਸਾਹਿਬ ਨੇ, ਬੀਕੇਯੂ ਬ੍ਰਹਮਕੇ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੂੰ ਉੱਥੇ ਉਹਨਾਂ ਨਾਲ ਕੁੱਟਮਾਰ ਹੋਈ ਆ ਔਰ ਉਹ ਐਸਐਚਓ ਨੇ ਜਾਣ ਬੁੱਝ ਕੇ ਕਹਿ ਕੇ ਕੁੱਟਮਾਰ ਕੀਤੀ ਆ, ਗਾਲਾਂ ਕੱਢੀਆਂ ਨੇ। ਅਸੀਂ ਚਾਹੁੰਦੇ ਵੀ ਉਹਨੂੰ ਸਸਪੈਂਡ ਕਰਕੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਚਲੋ, ਕਿੰਨੀ ਦੇਰ ਤੱਕ ਸੜਕਾਂ ਤੇ ਇਸੇ ਤਰ੍ਹਾਂ ਹੀ ਤੁਸੀਂ ਬੈਠੇ ਰਹੋਗੇ, ਧਰਨਿਆਂ ਤੇ ਇਸੇ ਤਰ੍ਹਾਂ ਹੀ ਰੋਸ ਧਰਨੇ ਦਿੰਦੇ ਰਹੋਗੇ? ਖੇਤਾਂ ਨੂੰ ਕਦੋਂ ਮੁੜੋਗੇ?
ਖੇਤਾਂ ਨੂੰ ਮੁੜਨ ਦਾ ਤਾਂ ਫਾਇਦਾ ਉਦੋਂ ਹੀ ਹੋਏਗਾ ਨਾ ਜੇ ਸਾਡੀ ਸੁਣਵਾਈ ਹੋਏਗੀ। ਖੇਤਾਂ ਦੇ ਵਿੱਚ ਅੰਨ ਉਗਾ ਲਾਂਗੇ, ਜੇ ਅੱਗੇ ਕੋਈ ਮਿਲਿਆ ਹੀ ਨਾ, ਜਿਵੇਂ ਝੋਨੇ ਦੇ ਵਿੱਚ ਸਰਕਾਰ ਨੇ ਜੋ ਹਾਲਤ ਕੀਤੀ ਆ, ਫਿਰ ਖੇਤਾਂ 'ਚ ਝੋਨਾ ਲਾ ਕੇ ਫਾਇਦਾ ਕੀ ਆ? ਫਿਰ ਤਾਂ ਉਨਾ ਕੁ ਬੀਜਿਆ ਕਰਾਂਗੇ ਜਿੰਨਾ ਕੁ ਖਾਣਾ ਵਾ। ਖੇਤਾਂ 'ਚ ਜਾ ਕੇ ਕਰਾਂਗੇ ਕੀ? ਮਿਹਨਤ ਬੰਦਾ ਤਾਂ ਹੀ ਕਰਦਾ ਵੀ ਜੇ ਉਹਦਾ ਜਿਹੜਾ ਨਿਰਧਾਰਤ ਮੁੱਲ ਮਿਲੇ, ਸਰਕਾਰ ਦਵੇ, ਤਾਂ ਕਿਸਾਨ ਖੁਸ਼ ਹੁੰਦਾ, ਮਜ਼ਦੂਰ ਵੀ ਖੁਸ਼ ਹੁੰਦਾ।
ਅੱਛਾ, ਮੁੱਖ ਮੰਤਰੀ ਨੇ ਅੱਜ ਬਿਆਨ ਦਿੱਤਾ ਕਿ ਅਸੀਂ ਕੋਈ ਲਾਠੀ ਚਾਰਜ ਨਹੀਂ ਕੀਤਾ, ਕੋਈ ਅਸੀਂ ਉੱਥੇ ਕਾਰਵਾਈ ਨਹੀਂ ਕੀਤੀ ਕਿਸਾਨਾਂ ਦੀ।
ਸਾਡੇ ਤੋਂ ਬਿਹਤਰ ਤਾਂ ਤੁਸੀਂ ਜਾਣਦੇ ਹੋ ਜੀ, ਤੁਸੀਂ ਵੀ ਉੱਥੇ ਮੌਜੂਦ ਸੀ, ਮੀਡੀਆ ਵਾਲੇ ਸਾਰਿਆਂ ਨੇ ਦੇਖਿਆ ਵੀ ਜਿਸ ਤਰ੍ਹਾਂ ਇਹਨਾਂ ਨੇ ਲਾਠੀਚਾਰਜ ਵੀ ਕੀਤਾ ਔਰ ਜਿਸ ਤਰ੍ਹਾਂ ਕਿਸਾਨਾਂ ਦਾ ਸਮਾਨ ਵੀ ਤੋੜਿਆ ਗਿਆ। ਸੋ ਇਹ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇੱਦਾਂ ਤੁਸੀਂ ਨਾ ਸਮਝੋ ਵੀ ਲੋਕ ਅੰਨੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਤੁਹਾਨੂੰ ਜ਼ਰੂਰ ਇਹ ਗੱਲ ਦਾ ਜਵਾਬ ਦੇਣਗੇ।
ਕੈਮਰਾਮੈਨ ਦਲਪ੍ਰੀਤ ਦੇ ਨਾਲ ਨਵੀਨ ਸ਼ਰਮਾ, PTC news, Ludhiana.